ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਸਤਪਾਲ ਸਰਪੰਚ ਕੋਟਲਾ ਗੰਗਪੁਰ ਤੋਂ ਕੋਟਲਾ ਗੰਗਪੁਰ ਸਰਪੰਚ ਤੁਸੀਂ ਜੀ ਇਹ ਕੀ ਵਾਕਿਆ ਹੋਇਆ ਜੀ ਇਹ ਇਹ ਵਾਕਿਆ ਜੀ ਸਾਡੇ ਕੋਟਲਾ ਗੰਗਪੁਰ ਤੋਂ ਸੀਗੇ ਅੱਛਾ ਜੀ ਭਾਜੀ ਹੁਣੀ ਅੱਛਾ ਜੀ ਤੇ ਆਪਣੀ ਸਾਈਡ ਜਾ ਰਹੇ ਸੀਗੇ ਅੱਛਾ ਜੀ ਕਿਹੜਾ ਬੱਸ ਐਕਸੀਡੈਂਟ ਹੋ ਗਿਆ ਜਿੰਮ ਦੇ ਪੁਲ ਤੇ ਕਿਹੜੀ ਜਿੰਮ ਤੇ ਕਿੱਥੇ ਜੀ ਇਹ ਆਪਣੇ ਜਿੱਥੇ ਕਿ ਨਵਾ ਸਾਈਂ ਭਾਬੇ ਪਾਵਰ ਹਾਉਸ ਤੇ ਜਿਹੜੀ ਉਹ ਆਦਮਾਰ ਵਾਲੀ ਲਿੰਕ ਰੋਡ ਜੀ ਹਾਂਜੀ ਆਦਮਾਰ ਵਾਲੇ ਅੱਛਾ ਜੀ ਮਹਿਰ ਦੇ ਅਗਲੇ ਬੰਨੇ ਅੱਛਾ ਜੀ ਖਾਣਾ ਕਿਹੜਾ ਪੈਂਦਾ ਜੀ ਖਾਣਾ ਖੇਤਰ ਜੀ ਸਦਰ ਖਾਣਾ ਖਤਰਨਾਜੀ ਠੀਕ ਹੈ ਤੇ 10:30 ਦੇ ਵਿਚ ਤੋਂ ਬਾਅਦ ਫੋਨ ਕਰਨੇ ਸ਼ੁਰੂ ਕਰਦੇ ਹਾਂ ਹਜ ਤੱਕ ਕੋਈ ਪੁਲਿਸ ਵਾਲਾ ਨਹੀਂ ਇੱਥੇ ਪਹੁੰਚਿਆ ਜੀ ਅੱਛਾ ਜੀ ਇਹ ਕਿੰਨੇ ਕੁ ਐਕਸੀਡੈਂਟ ਹੋਇਆ ਜੀ ਇਹ 10:30 ਪਾਉਣੇ 11 ਦੇ ਵਿਚ ਵਿੱਚ ਅੱਛਾ ਜੀ ਤੁਹਾਨੂੰ ਉਹਦੇ ਫੋਨ ਆ ਗਿਆ ਸੀਗਾ ਜੀ ਮੈਨੂੰ ਆਹ ਮੁੰਡੇ ਸੀ ਸਾਡੇ ਪਿੰਡ ਦੇ ਜਾਂਦੇ ਉਧਰ ਅੱਛਾ ਜੀ ਮੈਨੂੰ ਉਸ ਵੇਲੇ ਫੋਨ ਆਇਆ ਤੇ ਜਦੋਂ ਇਹਨਾਂ ਨੂੰ ਚੱਕ ਕੇ ਇੱਧਰ ਲੈ ਆ ਸੀਗੇ ਅੱਛਾ ਜੀ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਚੱਲ ਬਚੀ ਜਾਵੇ ਤੇ ਮੈਂ ਫਿਰ ਮੌਕੇ ਤੇ ਇੱਥੇ ਪਹੁੰਚ ਗਿਆ ਜੀ ਤੇ ਕਾਫੀ ਟਾਈਮ ਤੋਂ ਮੈਂ ਵੀ ਇੱਥੇ ਖੜਾ ਹੋਇਆ ਆਪਣੇ ਫੋਨ ਤੇ ਫੋਨ ਲਾਇਆ ਹ ਮੁਲਾਜ਼ਮ ਨੇ ਬੋਲਿਆ ਜੀ ਥਾਣਾ ਛਤਰਪਿੰਡਾ ਜੀ ਥਾਣਾ ਛਤਰ ਜੀ ਚੰਡੀਗੜ੍ਹ ਜਿਹੜਾ 112 ਤੇ ਫੋਨ ਕੀਤਾ ਸੀ ਉਹ ਆ ਗਏ ਆ ਬੰਦੇ ਅੱਛਾ ਜੀ ਤੇ ਆਪਣੇ ਜਿਹੜੇ ਛਤਰ ਵਾਲੇ ਆ ਉਹ ਨਹੀਂ ਆਏ ਛਤਰ ਵਾਲੇ ਨਹੀਂ ਠੀਕ ਹੈ ਜੀ ਤੇ ਮੁੰਡੇ ਦਾ ਨਾਮ ਕੀ ਸੀਗਾ ਜੀ ਜਿਹਦੀ ਮੌਤ ਹੋਈ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਜੀ ਕਿੰਨੀ ਉਮਰ ਸੀਗੀ ਜੀ ਦੀ 40 ਤੇ 40 ਤਕਰੀਬਨ ਤੇ ਕੀ ਕੰਮ ਕਰਦੇ ਸੀਗੇ ਇਹ ਇਹ ਬਸ ਮਿਹਨਤ ਮੰਜ਼ੂਰੀ ਡੰਗੋ ਡੰਗੇ ਖਾਣ ਵਾਲੇ ਵਿਚਾਰੇ ਵੇਲਡਿੰਗ ਅੱਛਾ ਜੀ ਤੇ ਮਾੜਾ ਮੋਟਾ ਦਿਹਾੜੀ ਕਿਤੇ ਲੱਗ ਕੇ ਕਰ ਲਈ ਤੇ ਬਸ ਬਹੁਤ ਮੁਸ਼ਕਲ ਨਾਲ گزارਾ ਹੁੰਦਾ ਇਹਨਾਂ ਦਾ ਅੱਛਾ ਜੀ ਪਰਿਵਾਰ ਚੋਂ ਪਿੱ ਪਰਿਵਾਰ ਚ ਆ ਛੋਟੇ ਜਿਹੇ ਕੁੜੀਆ ਹੈ ਵਿਚਾਰੀ ਅੱਛਾ ਜੀ ਤੇ ਮੁੰਡਾ ਇਹਦਾ ਛੋਟਾ ਜ ਠੀਕ ਹੈ ਜੀ ਯਾਨੀ ਕਮਾਉਣ ਵਾਲੇ ਇਕੱਲੇ ਸੀਗੇ ਇਹ ਕਮਾਉਣ ਵਾਲੇ ਇਕੱਲੇ ਸੀ ਤੇ ਮਾੜਾ ਮੋਟਾ ਜਾਂਦੇ ਸੀਗੇ ਚਲੋ ਰਹਿੰਦੇ ਕਿਰਾਏ ਦੇ ਉੱਥੇ ਅੱਛਾ ਜੀ ਤੇ ਬਹੁਤ ਪਰਿਵਾਰ ਦੀ ਗਰੀਬੀ ਦੇ ਵਿੱਚੋਂ ਮਤਲਬ ਗੁਜ਼ਰ ਹੈ ਬਹੁਤ ਬੁਰਾ ਹਾਲ ਹੈ ਇਹਨਾਂ ਦਾ ਠੀਕ ਹੈ ਜੀ ਤੇ ਹੁਣ ਪਿੰਡ ਵਾਲੇ ਇੱਥੇ ਹਸਪੀਟਲ ਆਏ ਸਾਰੇ ਪਿੰਡ ਵਾਲੇ ਸਾਰੇ ਹਸਪੀਟਲ ਆਏ ਕੁਝ ਉੱਧਰ ਬੈਠੇ ਹੈ ਜੀ ਹਾਈ ਗੁਣ ਫੋਨ ਕਰੀ ਜਾਂਦੇ ਫਿਰ ਕੋਈ ਹਜੇ ਮੌਕੇ ਤੇ ਗੋਣ ਹੁਣ ਕਿੰਨਾ ਕ ਸਮਾਂ ਹੋ ਗਿਆ ਫੋਨ ਕੀਤੇ ਨੂੰ ਕੋਈ ਨਹੀਂ ਆਇਆ ਥਾਣਾ ਹੇ ਜੀ 11 ਵਜੇ ਤੋਂ ਕਰੀ ਕਰੀ ਜਾ ਰਹੇ ਹੁਣ ਫਿਰ ਦੁਬਾਰਾ ਕੀਤਾ ਹੁਣ ਕਿੰਨਾ ਸਮਾਂ ਹੋ ਗਿਆ ਜੀ ਹੁਣ ਤਾਂ ਧੰਟਾ ਹੋ ਗਿਆ ਜੀ ਦੁਬਾਰਾ ਦੁਬਾਰਾ ਫਿਰ ਧੰਟਾ ਹੋ ਗਿਆ ਫਿਰ ਨਹੀਂ ਆਏ ਅੱਛਾ ਜੀ ਮੈਨੂੰ ਖੁਦ ਨੂੰ ਧੰਟਾ ਹੋ ਗਿਆ ਜੀ ਮੈਂ ਖੁਦ 11 ਵਜੇ ਤੁਸੀ ਫੋਨ ਕੀਤਾ ਸੀ 1 ਵਜੇ ਗਿਆ ਨਾ 1 ਵਜੇ ਠੀਕ ਹੈ ਜੀ ਦੋ ਤਿੰਨ ਘੰਟੇ ਹੋ ਗਏ ਨਹੀਂ ਕੋਇਆ ਨਹੀਂ ਕੋਇਆ ਜੀ ਠੀਕ ਹੈ ਜੀ ਤੇ ਇਹ ਜਿਹੜੇ ਸੀਗੇ ਪੱਕੇ ਬਸਨੀਕ ਸੀਗੇ ਪਿੰਡ ਚ ਜਾਂ ਕਿਰਾਏ ਵਗੈਰਾ ਤੇ ਰਹਿੰਦੇ ਸੀ ਪਤਾ ਲੱਗਾ ਵੀ ਸ਼ਾਇਦ ਰੈਂਟਰ ਉੱਠਦੇ ਰਹਿੰਦੇ ਸੀ ਰੈਂਟ ਤੇ ਰਹਿੰਦੇ ਸੀਗੇ ਜੀ ਵੈਸੇ ਫੋਟੋ ਵਗੈਰਾ ਬਣਈਆਂ ਨਾਲੇ ਕਿਰਾਏ ਤੇ ਜੀ ਕਿਰਾਏ ਜੀ ਹੈਗੀ ਹੈ ਵੋਟ ਵਗੈਰਾ ਬਣਈਆਂ ਵੈਸੇ ਪੱਕਾ ਹੀ ਪਿੰਡ ਸੀ ਕਹਿੰਦੇ ਸੀ ਲੈਣਾ ਸਿਕਾ ਹੁਣ ਮਾੜਾ ਮੋਟਾ ਕਿਤੇ ਕੰਦੇ ਸੀ ਅਸੀਂ ਪੰਚਾਇਤ ਦਾ ਕੋਈ ਕਿ ਮਾੜਾ ਮੋਟਾ ਪੜਾ ਕੇ ਦਵਾਗੇ ਉਹਨੂੰ ਅਸੀਂ ਕੋਟਲਾ ਗੌਂਸਪੁਰ ਦੇ ਵਿੱਚ ਮਤਲਬ ਏ ਇਦਾਂ ਦੀ ਹਾਲਤ ਸੀ ਅਸੀਂ ਪਰਿਵਾਰ ਦੀ ਕਿ ਖੁਦ ਪੜਾਉ ਨਹੀਂ ਸਕਦੇ ਸੀ ਬਹੁਤ ਮਤਲਬ ਘਰ ਦਾ ਖਰਚਾ ਜਾਰੇ ਮੁਸ਼ਕਲ ਚੱਲਦਾ ਸੋਦੇ ਕੁਝ ਲੱਗਾ ਪਤਾ ਕਿ ਨਹੀਂ ਜੀ ਇਹਨਾਂ ਨੂੰ ਪਤਾ ਕੋਈ ਕੋ ਤੁਹਾਨੂੰ ਕੋਈ ਮੌਕਾ ਦੇਖਿਆ ਹੋਵੇ ਜਾਂ ਕਿਤਾ ਇਹਨਾਂ ਨੇ ਦੇਖਿਆ ਠੀਕ ਹੈ ਜੀ ਕੋਈ ਟਰੱਕ ਵਾਲੀ ਕਹਿੰਦੇ ਕੋਈ ਗੱਲਬਾਤ ਹੈਗੀ ਜਿ ਕਿਦਾਂ ਆਹ ਸਰ ਇਹ ਸੀ ਹਾਂ ਇਹ ਪਿੱਛੇ ਪਿੱਛੇ ਸਰ ਐਕਚੁਅਲੀ ਪਹਿਲਾਂ ਤੁਹਾਡਾ ਤੁਹਾਡਾ ਸ਼ੁਭਨਾਮ ਜੀ ਕਹਿੰਦਾ ਦਿਨੇਸ਼ ਸ਼ਰਮਾ ਰਿੰਕਾ ਕਹਿੰਦੇ ਮੈਂ ਅੱਛਾ ਜੀ ਤੇ ਮੈਂ ਪਿੱਛੇ ਸੀਗਾ ਟਰਾਲੇ ਦੇ ਪਿੱਛੇ ਸੀਗਾ ਇੰਦਾ ਟਰਾਲੀ ਦੇ ਵਿੱਚ ਮਾਰਨ ਲੱਗਾ ਸੀਗਾ ਟਰਾਲੇ ਵਾਲਾ ਜੀ ਹਾਂ ਟਰਾਲੀ ਦੇ ਵਿੱਚ ਮਾਰਨ ਲੱਗਾ ਟਰਾਲਾ ਕਿਹੜਾ ਸੀ ਕੋਟ ਰੇਤਾ ਵਾਲਾ ਸੀ ਰੇਤਾ ਵਾਲਾ ਰੇਤਾ ਵਾਲਾ ਟਰਾਲਾ ਚਮਿੰਗ ਵਾਲਾ ਟਰਾਲਾ ਸੀ ਨੈਗਿੰਗ ਵਾਲਾ ਟਰਾਲਾ ਸੀਗਾ ਮੁੰਡਾ ਹਲਕੀ ਉਮਰ ਦਾ ਸੀ 18 19 ਸਾਲ ਦਾ ਸੀ ਕਿਹੜਾ ਚਲਾ ਰਿਹਾ ਸੀ ਹਾਂ ਜੀ ਅੱਛਾ ਜੀ ਤੇ ਜਦੋਂ ਟਰਾਲੀ ਦੇ ਵਿੱਚ ਮਾਰਨ ਲੱਗਾ ਟਰਾਲੀ ਵਾਲੇ ਬਚਾ ਹੋ ਗਿਆ ਉੱਥੇ ਅੱਛਾ ਜੀ ਟਰਾਲੀ ਵਾਲਿਆਂ ਨੇ ਰੋਕ ਕੇ ਗਿਆ ਕਹਿੰਦਾ ਕਾਕਾ ਹੌਲੀ ਚਲਾ ਜਾ ਦੇਖ ਕੇ ਚਲਾ ਅੱਛਾ ਜੀ ਤੇ ਉਸ ਤੋਂ ਬਾਅਦ ਉਹ ਇੱਧਰ ਨੂੰ ਗਿਆ ਸਮਝਿਆ ਲਾਪਿਆ ਮੈਂ ਉਹ ਸ਼ੀਸ਼ੇ 'ਚ ਬੈਕ ਸ਼ੀਸ਼ੇ ਦੇਖਿਆ ਸਮਾਈ ਜੀ ਕੀਤੀ ਉਹਨੇ ਉਸ ਤੋਂ ਬਾਅਦ ਇੰਨੀ ਫਾਸਟ ਗਿਆ ਨਾ ਉਹ ਮੇਰੇ ਉਸ ਤੋਂ ਬਾਅਦ ਫਿਰ ਇਹਨਾਂ ਤੇਜ਼ ਗਿਆ ਕਿ ਜਦੋਂ ਮੈਂ ਅੱਗੇ ਜਾ ਕੇ ਉਹ ਦੇਖਿਆ ਦੁਆਰ ਤੇ ਉੱਥੇ ਬੰਦਾ ਸੱਚੀ ਚੱਕਿਆ ਮਤਲਬ ਮਾਰਿਆ ਪਿਆ ਸੀ ਉਹਨੂੰ ਕੀਤੀ ਹੋ ਗਈ ਸੀ ਡੈਥ ਜਾਂ ਜ਼ਖਮੀ ਸੀ ਜੀ ਮੇਰਾ ਡੈਡ ਹੀ ਸੀਗਾ ਇੱਕ ਤਰ੍ਹਾਂ ਦਾ ਸਾਹ ਲੈ ਰਿਆ ਸੀ ਮੈਂ ਆਪਣੀ ਐਕਟੀਵਿਟੀ ਤੇ ਬਿਠਾ ਕੇ ਤੇ ਫਿਰ ਮੈਂ ਸਿਵਲ ਹਸਪੀਟਲ ਲੈ ਕੇ ਆਇਆ ਤੁਸੀਂ ਲੈ ਕੇ ਆਏ ਹਾਂਜੀ ਮੈਂ ਲੈ ਕੇ ਆਇਆ ਜ਼ਖਮੀ ਹਾਲਤ ਚ ਉਹਨਾਂ ਨੂੰ ਹਾਂਜੀ ਜ਼ਖਮੀ ਜਦੋਂ ਸੀਗੇ ਤੁਸੀਂ ਲੈ ਕੇ ਆ ਮੈਂ ਮੈਂ ਹੀ ਲੈ ਕੇ ਆਇਆ ਕੀ ਨਾਮ ਸੀ ਉਹਨਾਂ ਦਾ ਜੀ ਉਹਨਾਂ ਦਾ ਬਲਬੀਰ ਸਿੰਘ ਕਹਿੰਦੇ ਆ ਪਿੰਡ ਦੇ ਆ ਉੱਥੇ ਤੇ ਮੈਂ ਇੱਥੇ ਨਈਵਾਦੀ ਰਹਿਣਾ ਆਪਣੇ ਕਿਉਂ ਸੁਖਿਆ ਅੱਛਾ ਤੁਸੀਂ ਰਾਹਗੀਰ ਲੰਘ ਰਹੇ ਸੀ ਹਾਂਜੀ ਮ ਸੇਵਲ ਹਸਪੀਟਲ ਤੇ ਆਇਆ ਪਰ ਹਜੇ ਤੱਕ ਵੀ ਇੱਥੇ ਦੇਖ ਲਓ ਤੁਸੀਂ ਕੋਈ ਆਇਆ ਨਹੀਂ ਕੋਈ ਕਾਰਵਾਈ ਤੇ ਕਿੰਨੀ ਕੁ ਮਿੰਟ ਹੋ ਗਈ ਸੋਰੀ ਕਿੱਥੇ ਹੋਇਆ ਸੀ ਐਕਸੀਡੈਂਟ ਹੈ ਐਕਸੀਡੈਂਟ ਇਹ ਹੋਇਆ ਜਿਮ ਦੇ ਕੋਲ ਉੱਥੇ ਸ਼ੰਭੂ ਦੀ ਬੋਡੀ ਹੈ ਸਾਈਂ ਬਾਬਾ ਦਾ ਮੰਦਿਰ ਦੇ ਕੋਲ ਜੀ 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 ਹਾਂ ਉੱਥੇ ਹੋਇਆ ਸੀ ਤੇ ਤੁਸੀਂ ਕੋਈ ਫੋਨ ਕੀਤਾ ਥਾਣਾ ਸਦਰ ਨੂੰ ਜਾਂ ਕਿਦਾਂ ਕੋ ਆਇਆ ਹਲੇ ਨਹੀਂ ਮੈਂ 112 ਨੰਬਰ ਤੇ ਫੋਨ ਕੀਤਾ ਸੀਗਾ ਤੇ 100 ਨੰਬਰ ਤੇ ਫੋਨ ਕੀਤਾ ਸੀਗਾ 112 ਵਾਲੇ ਤਾਂ ਆ ਗਏ ਸੀਗੇ ਤੇ ਬਾਕੀ ਹਜੇ ਦੇਖੋ ਆਂਦੇ ਪਏ ਆ ਥਾਣਾ ਸਦਰ ਕੋਈ ਨਹੀਂ ਆਇਆ ਹਲੇ ਤੱਕ ਹਜੇ ਤੱਕ ਤਾਂ ਕੋਈ ਨਹੀਂ ਆਇਆ ਬਾਕੀ ਕਿੰਨੀ ਕੀ ਦਿਰ ਹੋ ਗਈ ਜੀ ਕਿੰਨੀ 10:40 ਹੋ ਗਿਆ ਹੈ ਤੇ ਹੁਣ ਕਿੰਨਾ ਸਮਾਂ ਹੋ ਗਿਆ ਸਮਾਂ ਦੇਖ ਲਓ ਤੁਸੀਂ 1:30 ਵੱਜ ਗਿਆ 1:00 ਵੱਜ ਗਿਆ ਕੋਈ ਨਹੀਂ ਆਇਆ ਪੁਲਿਸ ਸਾਹਿਬ ਤੋਂ ਕੋਈ ਵੀ ਨਹੀਂ ਆਇਆ ਸਰ ਜਿੰਮ ਵਾਲੇ ਵੀਡੀਓ ਵੀ ਤੁਹਾਡਾ ਕੀ ਨਾਮ ਆ ਜੀ ਮੇਰਾ ਨਾਮ ਸੀਮਾ ਹੈ ਸੀਮਾ ਜੀ ਇਹ ਜਿਹਨਾਂ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਸੀਗੇ ਜੀ ਕਾਰ ਵਾਲੇ ਅੱਛਾ ਤੁਹਾਡੇ ਜੀਵਨ ਸਾਥੀ ਸੀਗੇ ਜੀ ਇਹ ਕੀ ਨਾਮ ਸੀ ਕਿੰਨੀ ਉਮਰ ਸੀ ਕਿ ਇਹਨਾਂ ਦੀ ਹਾਂਜੀ ਹੋ ਗਈ ਆਪਣੀ 35 ਕੋ ਸਾਲ ਆ 35 40 ਕੋ ਸਾਲ ਆ ਹਾਂਜੀ ਹਾਂਜੀ ਠੀਕ ਹੈ ਜੀ ਕੀ ਕੰਮ ਕਰਦੇ ਸੀ ਭੈਣ ਜੀ ਕੰਮ ਦਿਹਾੜੀ ਆ ਬਸ ਬਿਲਡਿੰਗ ਦਾ ਹਾਂਜੀ ਅੱਛਾ ਜੀ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਹਾਦਸੇ ਦਾ ਹਾਂਜੀ ਮੈਨੂੰ 10:30 ਵਜੇ ਨਾ ਹਾਂਜੀ ਗੁੜੀਆਂ ਨੇ ਫੋਨ ਕੀਤਾ ਮੈਨੂੰ ਅੱਛਾ ਜੀ ਹਾਂਜੀ ਤੇ ਪਰਿਵਾਰਚ ਹੁਣ ਉਹਦੇ ਪਿੱਛੇ ਪਿੱਛੇ ਕੌਣ ਰਹਿ ਗਿਆ ਜੀ ਬਸ ਇੱਕ ਬੇਟਾ ਇੱਕ ਬੇਟੀ ਬਸ ਮੈਂ ਆਈ ਤੇ ਅੱਛਾ ਜੀ ਕਮਾਉਣ ਵਾਲੇ ਇਕੱਲੇ ਸੀਗੇ ਭਾਜੀ ਹਾਂਜੀ ਕਾਕਾ ਛੋਟਾ ਸੀ ਹੁਣ ਲੱਗਾ ਸੀ ਹਾਂਜੀ ਦਿਹਾੜੀ ਦੀ ਉਹ ਵੀ ਜਾਂਦਾ ਸੀ ਤੁਹਾਨੂੰ ਥਾਣੇੋਂ ਫੋਨ ਆਇਆ ਸੀ ਜਾਂ ਗਰਾਹੀਰਾ ਨੇ ਜਾਂ ਕਿੱਦਾਂ ਜਿ ਕਿੱਦਾਂ ਪਤਾ ਲੱਗਾ ਤੁਹਾਨੂੰ ਤਾਂ ਜੀ ਗੁੜੀਆਂ ਨੂੰ ਸੀ ਆਇਆ ਕੋਈ ਇਹਨਾਂ ਨੂੰ ਪਤਾ ਹੈ ਮੈਨੂੰ ਤਾਂ ਮੈਂ ਘਰ ਸੀ ਇਹਨਾਂ ਨੂੰ ਕਿਸੇ ਨੇ ਇੱਥੇ ਕੀਤਾ ਹਸਤਾਲੋਂ ਹਾਂਜੀ ਅੱਛਾ ਜੀ ਹਾਂਜੀ ਤੇ ਹੁਣ ਕਿੰਨੀ ਦੇਰ ਹੋ ਗਈ ਤੁਸੀਂ ਇੱਥੇ ਆਏ ਪਏ ਆ ਕੋਈ ਆਇਆ ਕੋ ਥਾਣੇ ਕੋਈ ਕੋਈ ਨਹੀਂ ਪਾਜੀ ਆਇਆ ਹੈ 8:30 ਵਜੇ ਤੇ ਆਏ ਹੋਗਾ ਇਹ ਇੱਕ ਵਾਚਨ ਲਾ ਦੇ ਹੁਣ ਪੂਰਾ 1 ਵਜ ਗਿਆ ਕੋਈ ਕਾਰਵਾਈ ਕੋਈ ਕਾਨੂੰਨੀ ਕਾਰਵਾਈ ਕੁਝ ਨਹੀਂ ਹੋ ਰਹੀ ਹੈਗੀ ਅੱਛਾ ਜੀ ਕਿੰਨੇ ਵਜੇ ਆ ਗਏ ਸੀ ਤੁਸੀਂ ਤੁਹਾਨੂੰ ਪਤਾ ਲੱਗਿਆ ਸੀ ਕਿੰਨੇ ਵਜੇ ਪਾਜੀ 8:30 11 ਵਜੇ ਦੇ ਕਰੀਬ ਆ ਗਏ ਸੀ ਜੀ ਇੱਥੇ ਅੱਛਾ 8:30 11 ਵਜੇ ਪਤਾ ਲੱਗਾ ਸੀ ਥਾਣਾ ਕਿਹੜਾ ਲੱਗਦਾ ਜੀ ਸਾਡਾ ਥੋੜਾ ਲੱਗਦਾ ਕੋਈ ਆਇਆ ਉਥੋਂ ਹਲੇ ਤੱਕ ਨਹੀਂ ਸਰ ਅਜੇ ਕੋਈ ਕਰਵਰੇ ਕੋਈ ਇਨਪਰੀਨਿੰਗ ਹੋ ਰਹੀ ਹੈ ਠੀਕ ਹੈ ਜੀ ਹਾਂਜੀ ਤੇ ਪਹਿਲੀ ਕੀ ਮੰਗ ਕਰਦੇ ਕੀ ਅਪੀਲ ਕੋਈ ਪ੍ਰਸ਼ਾਸਨ ਤੋਂ ਜਿੱਦ ਮੈਨੂੰ ਪਤਾ ਲੱਗਾ ਵੀ ਟਰੱਕ ਨੇ ਸਾਈਡ ਮਾਰੀ ਜਾ ਕਿਦਾਂ ਉਹਨਾਂ ਨੂੰ ਇਨਸਾਫ ਮਿਲਿਆ ਜਾਵੇ ਉਹਨਾਂ ਨੂੰ ਸਾਫ ਕੀਤਾ ਜਾਵੇ ਬੀ ਵਿਚਾਰੀ ਕੀ ਕਰੂਗੀ ਉਹ ਜੀਵਨ ਸਾਥੀ ਡੈਥ ਹੋ ਗਈ ਆ ਬੁੜੀ ਜਾ ਰਹੀ ਆ ਵੀਰ ਕੋਣ ਕੋਣ ਦੇਖੂਗਾ ਉਹਨਾਂ ਨੂੰ ਬੱਚਾ ਛੋਟਾ ਆ ਉਹ ਇਸ ਟਾਈਮ ਦਾ ਸਾਫ ਮਰਨਾ ਚਾਹੀਦਾ ਮਿਲ ਕੇ ਉਹਨੂੰ ਮਦਦ ਲੋਕੇ ਸਲਾਹ ਦਿੱਤੀ ਜਾਵੇ ਪੂਰੀ ਬਾਕੀ ਬੱਚਿਆਂ ਨਾਲ ਇਨਸਾਫ ਕੀਤਾ ਜਾਵੇ ਉਹਨਾਂ ਨਾਲ ਪ੍ਰਸ਼ਾਸਨ ਤੋਂ ਜੋ ਅਭੀ ਹੋ ਸਕਦਾ ਮਿਲਣਾ ਚਾਹੀਦਾ ਮਤਲਬ ਕਿ ਜਿਹਨੇ ਮਰਦਿਆਤੀ ਕੀਤੀ ਉਹਨੂੰ ਪੂਰੀ ਸਲਾਹ ਦਿੱਤੀ ਜਾਵੇ ਜੋ ਕੋ ਕੇ ਫਾਂਸੀ ਤੇ ਚੜ੍ਹਾ ਜਾਵੇ ਉਹਨੂੰ ਵੀ ਐਸਾ ਹੀ ਮੰਗ ਕਰਦੇ ਆ ਜੇ ਸਾਡਾ ਬੰਦਾ ਮਾਰਿਆ